ਸਰਦਾਰ।
ਕੀ ਲੰਘਿਆ, ਕੀ ਗੱਲ ਐ?
ਓ ਏਡੇ ਕਾਹਤੋਂ ਔਖੇ ਜੇ, ਮੇਰੀ ਗੱਲ ਸੁਣੋ।
ਹਾਂ, ਕੀ ਗੱਲ?
ਮੈਂ ਉਹ ਆਪਣੇ ਕੀ ਨਾਂ ਲਈਦਾ ਵਾ, ਕਸਾਈ ਆਈ ਆ ਤੇ ਉਹ ਮੈਂ ਗੱਲ ਹੋਈ ਤੇ ਉਹ ਆਪਣੇ ਮੰਡੀ 'ਚ ਤੇ ਗਿਆ ਨਹੀਂ ਕੱਲ੍ਹ, ਤੇ ਉਹ ਆਂਹਦੇ ਵੀ ਧਨੀਆ ਸਾਨੂੰ ਚਾਹੀਦਾ ਵਾ ਲਸਣ। ਤੇ ਮੈਂ ਕਿਹਾ ਮੈਂ ਫੜ ਲਾਂ 5000 ਰੁਪਈਆ, ਮੈਂ ਬੂਟ ਲੈਣੇ ਸਵੇਰੇ ਵਿਆਹ ਪਾਉਣ ਵਾਲੇ, ਬੂਟ ਲੈ ਆਊਂ ਸਕੈਚਰ ਜੇ, 5000 ਦੇ ਆਉਣੇ, ਮੈਂ ਲੈ ਲਾਂ ਉਹਨਾਂ ਕੋਲ ਪੈਸੇ? ਮੈਂ ਧਨੀਆ ਪੁੱਟ ਕੇ ਬਾਅਦ 'ਚ ਦੇ ਆਊਂਗਾ।
ਅੱਛਾ, ਧਨੀਆ ਲਸਣ ਦੋਵੇਂ ਈ?
ਨਹੀਂ, ਧਨੀਆ ਨਹੀਂ, ਲਸਣ। ਉਹ ਆਂਹਦੇ ਸਾਨੂੰ ਚਾਹੀਦਾ ਲਸਣ, ਸਾਨੂੰ ਦੇ ਦੀਂ ਪੁੱਟ ਕੇ, ਤੇ ਆਂਹਦੇ 5000 ਰੁਪਈਆ ਭਾਵੇਂ ਲੈਣਾ ਤੇ ਲੈ ਲਾ। ਅੱਛਾ। ਮੈਂ ਫੜ ਲਾਂ? ਮੈਨੂੰ ਸੱਚੀ ਵੇਖ ਲਓ ਲੋੜ ਜੇ, ਮੈਂ ਲੈਣੇ ਆ ਬੂਟ। ਹੈਂ? ਮੈਂ ਸਕੈਚਰ ਲੈਣੇ ਆ ਭਰਾਵਾ, ਮੈਂ ਉਹਨਾਂ ਕੋਲ ਪੈਸੇ ਲੈ ਲਾਂ?
ਨਾ ਤੂੰ ਲਸਣ ਲਾਇਆ।
ਹਾਂ।
ਨਾ ਤੂੰ ਦਿੱਤਾ ਪਾਣੀ।
ਹਾਂ।
ਨਾ ਤੂੰ ਉਹਨੂੰ ਗੁੱਡਿਆ। ਠੀਕ ਆ, ਗੱਲ ਸੁਣ ਲੈ ਫਿਰ ਧਿਆਨ ਨਾਲ।
ਹਾਂ।
ਵਿੱਚੇ ਤੇਰੇ ਆੜ੍ਹਤੀਆ।
ਹਾਂ।
ਤੇ ਵਿੱਚੇ ਈ ਤੂੰ।
ਅੱਛਾ।
ਤੇ ਡੰਡਕਾ ਬਹੁਤ ਗਿੜੂਗਾ ਈ।
ਤੇ ਮੈਂ, ਓ ਭਰਾਵਾ, ਮੰਨਿਆ ਵੀ ਕਰ ਕਿਸੇ ਦੀ ਗੱਲ।
ਲਸਣ ਨੂੰ ਹੱਥ ਨਾ ਟੱਚ ਨਾ ਕਰ ਲਿਓ।
ਕਿਉਂ? ਕਾਹਦੇ ਲਈ ਟੱਚ ਨਾ ਕਰ ਲਿਓ? ਓ ਯਾਰ, ਮੈਂ ਵੇਖ ਲਓ ਫੇਰ ਤੁਸੀਂ ਕਹਿੰਦੇ ਗੱਲ ਪੁੱਛ ਕੇ ਨਹੀਂ ਕਰਦਾ, ਹੁਣ ਮੈਂ ਤੁਹਾਨੂੰ ਪੁੱਛਣ ਡਿਆ, ਤੁਸੀਂ ਅੱਗੇ ਏਦਾਂ ਕਰਨਾ ਐ। ਮੈਂ ਹਾਂ।
ਆਪਣਾ ਆਪ ਲਾਓ। ਆਪਣੇ ਹੱਥੀਂ ਕੰਮ ਕਰੋ।
ਓ ਭਰਾਵਾ, ਮੈਨੂੰ ਤੇ ਫਿਰ ਮੈਨੂੰ ਬੂਟ ਲੈਣੇ, ਮੈਂ 5000 ਦੇ ਆਉਣੇ, ਫਿਰ ਮੈਨੂੰ ਲੈ ਦੇ।
ਬੂਟ ਲੈ ਦਾਂਗੇ ਤੈਨੂੰ।
ਹੈਂ?
ਬੂਟ ਲੈ ਦਾਂਗੇ ਕਣਕ ਵੇਚ ਕੇ।
ਓ ਵਿਆਹ ਸਵੇਰੇ ਆ, ਕਣਕ ਵੇਚ ਕੇ ਬੂਟ, ਮੈਂ ਕੀ ਦੱਸ, ਕਣਕ ਵੇਚ ਕੇ ਬੂਟ ਈ ਲੈਣੇ ਆ? ਬੜਾ ਕਿਤੇ ਬੁਲਟ ਲੈਣਾ ਵਾ, 5000 ਦੇ ਬੂਟ ਆਉਣੇ, ਮੈਂ ਪੈਸੇ ਫੜ ਲੈ ਲੱਗਾ ਜੇ ਉਹਨਾਂ ਤੋਂ, ਮੈਂ ਪੁੱਟ ਕੇ ਦੇ ਆਉਣਾ ਫਿਰ।
ਪੈਸੇ ਫੜ ਲਾ ਭਾਵੇਂ ਨਾ ਕੋਈ 20,000 ਫੜ ਲਾ।
ਹਾਂ।
ਪਰ ਲਸਣ ਲੁਸਣ ਵਾਲੀ ਗੱਲ ਨਾ ਕਰਕੇ ਆਈਂ ਉੱਥੇ।
ਮੈਂ ਸਿੱਧੀ ਗੱਲ ਸਰਦਾਰ, ਮੈਂ ਹੁਣੇ ਤਾਂ ਜੇ ਪਿਆਰ ਨਾਲ ਠੀਕ ਆ, ਜੇ ਮੰਨਦੇ ਠੀਕ ਆ, ਨਹੀਂ ਤੇ ਮੈਂ ਰਾਤ ਨੂੰ ਪੁੱਟ ਲੈਣਾ ਜੇ।
ਰਾਤ ਨੂੰ ਤੂੰ ਪੁੱਟ ਲੇਗਾ, ਹਾਂ। ਪੁੱਟ ਲਈਂ।
ਹਾਂ।
ਪਰ ਇਹ ਆ ਵੀ ਮੁੜ ਕੇ ਕਿਹੜੀ ਮਾਂ ਕੋਲ ਜਾਣਾ?
ਤੇ ਕਿਉਂ, ਮਾਂ ਨੂੰ ਕੀ ਆ? ਬੂਟ ਵੇਖਿਓ ਪਾ ਕੇ ਮੈਂ ਕਿੱਦਾਂ ਫਿਰ ਉੱਡਦਾ, ਓਸੇ ਬੂਟਾਂ ਨਾਲ ਈ। ਮੈਂ ਸੱਚੀ ਗੱਲ ਦੱਸਦਾ, ਮੈਂ ਭਾਊ ਮੈਂ ਪੁੱਟ ਲੈਣਾ ਜੇ, ਜੇ ਪਿਆਰ ਨਾਲ ਠੀਕ ਆ, ਜੇ ਤੁਸੀਂ ਪੁੱਟ ਕੇ ਦਿਓ, ਨਹੀਂ ਤੇ ਮੈਂ ਰਾਤ ਨੂੰ ਪੁੱਟ ਕੇ ਤੇ ਮੈਂ ਵੇਚ ਆਉਣਾ ਜੇ।
ਤੂੰ ਡੰਡੇ ਗਾੜੀ ਵੀ ਬੜਾ ਉਡੇਗਾ।
ਕੀ?
ਡੰਡਾ ਮੈਂ ਵੀ ਤੂਤ ਦਾ ਘੜ ਕੇ ਰੱਖਿਆ।
ਹਾਂ।
ਉਹ ਜਦੋਂ ਲੱਕ 'ਚ ਵਿੱੜਿਆ ਨਾ, ਤੇ ਤੈਨੂੰ ਨਾਨੀ ਚੇਤੇ ਆ ਜੂ ਵੀ ਕਿੱਥੇ ਤੇਰੀ ਨਾਨੀ ਭਲਾ।
ਹਾਂ। ਓ ਯਾਰ, ਆਹ ਕੋਈ ਗੱਲ ਆ ਫਿਰ ਯਾਰ?
ਇਹ ਗੱਲ ਈ ਆ।
ਇਹ ਕਿਉਂ ਤੇ ਫਿਰ ਆ ਕਿ ਮੈਨੂੰ ਨਹੀਂ ਪਤਾ, ਮੈਨੂੰ ਚਾਹੀਦੇ ਆ, ਮੈਂ ਪੁੱਟ ਕੇ ਵੇਚ ਆਉਣਾ ਜੇ। ਆਹ।
ਜੇ ਤੇਰੇ 'ਚ ਪਾਵਰ ਹੈ ਨਾ।
ਹਾਂ। ਪਾਵਰਾਂ ਨਾ ਮੇਰੀਆਂ ਚੈੱਕ ਕਰੋ, ਪਾਵਰਾਂ ਨਾ ਚੈੱਕ ਕਰੋ, ਮੈਂ ਤੁਹਾਨੂੰ ਦੱਸਣ ਡਿਆ, ਪਾਵਰ ਮੇਰੇ 'ਚ ਬਹੁਤ ਆ, ਪਾਵਰ ਮੇਰੀ ਟੀਮ ਬਹੁਤ ਆ, ਤਿੰਨਾਂ ਛੇਆਂ ਸੱਤਾਂ ਜਣਿਆਂ ਦੀ ਸਾਡੀ ਟੀਮ ਆ, ਪਤਾ ਨਹੀਂ ਲੱਗਣਾ ਲਸਣ 1 ਮਿੰਟ 'ਚ ਹੋ ਜਾਣਾ।
ਤੇ ਉਹਨਾਂ ਨੂੰ ਭੱਜਣ ਲੱਗਿਆ ਨਹੀਂ ਰਾਹ ਲੱਭਣਾ।
ਕਿੰਨ੍ਹਾਂ ਨੂੰ?
ਤੇਰੇ ਨਾਲ ਆਉਣਗੇ ਨਾ।
ਹਾਂ।
ਉਹਨਾਂ ਨੂੰ ਭੱਜਣ ਲੱਗਾ, ਉਹਨਾਂ ਨੂੰ ਵੀ ਨਹੀਂ ਰਾਹ।
ਭੱਜਾਂਗੇ ਤੇ ਤਾਂ ਹੀ ਜੇ ਤੁਹਾਨੂੰ ਚਿੱਤ ਪਤਾ ਲੱਗੂ ਕੁਛ।
ਮੈਂ ਬਲਬ ਜਗਾਇਆ ਬੂਹੇ ਗਾੜੀ।
ਕਿਹੜਾ ਬਲਬ ਜਗਾਇਆ?
ਉਹ ਮੈਂ
ਤੇ ਬਲਬ ਨੇ ਬੋਲ ਪੈਣਾ ਵਾ?
200 ਵਾਟ ਦਾ ਕੱਢਿਆ ਅਗਲੇ।
ਤੇ ਬਲਬ ਆਪੇ ਬੋਲ ਪਊਗਾ।
ਉਹ ਉੱਥੇ ਉਹਨੂੰ
تاں تہانوں دس کے پٹنا وا۔
اوہ سامنے کیمرہ لگا۔
تے تہانوں دس کے پٹنا وا۔
کیمرے دے وچ تاں آ جانا تسیں۔
کی جے؟ تے میں تے اوداں دسن ڈیا، کیمرے دے وچ آ کے کی آ؟
وی جیہڑا کیمرے چ آ گیا، ہاں، اوہدی خیر نہیں۔
تے میں تے تہانوں پہلاں ای دس تا اسیں پٹنا تے کیمرے دے وچ کی آ؟
یار، رولا نہ پا، پٹ لئیں۔
میں پٹنا جے۔
پٹ لئیں یار، گل بہتیاں گلاں نہ کر۔
کی کی؟ آ چیلنج نا، تسیں چیلنج کردے جے؟
جیہڑے گجدے نیں اوہ ورھدے نہیں ہوندے۔
کی؟
جیہڑے گجدے ہوندے نا، ہاں، اوہ نہیں ورھدے ہوندے بدل۔
جدن ورھ گئے تے ایدھر تے ویکھیو، پر ایں ویل پا دیاں گے۔ جدوں ورھے نا اسیں ویل پا دیاں گے۔
ویل پا دیاں گے تے پٹھے وی ویکھ کداں کھڑکے آواز آؤگی۔
ہاں، ایہہ پٹھے پُٹھیاں والی گل، میں نہیں ڈردا ایہناں چیزاں توں۔
گھنگرو، جیہڑے گھنگرو نہیں کھڑکدے، ہاں، ایداں کھڑکن گے۔
میں ڈردا ای نہیں تے۔
چل میں نا تینوں لگ جو پتا۔
میں نہیں ڈردا، ایہہ ڈراوے ڈرووے، ایہہ پھوکے ڈراوے نہیں میں ڈردا۔
میری گل سن۔
میں نا، میں لانگھا مار کے لسن پٹ کے اوہ جانا، ویکھیو، پتا لگ جوگا نا، فیر گل کریو۔
توں جیہنوں لیاؤنا لے۔
میں تینوں دستی گئی گل۔ ایہہ لسن جانا جے۔
آ توں لے آ۔
ایہہ لسن گیا جے۔
توں گیا۔
ایہہ تہانوں دستی جے، لسن گیا جے ہن۔
توں کہندا بندے لیاؤنے تے توں کٹ پہلاں کھا لینی اوہناں۔
کنا؟ اچھا، تسیں مطلب مینوں کٹ لو گے؟
توں بولی جاندا توں۔
کی میں ہن لسن پٹنا جے، ایہہ گیا جے، مینوں 5000 روپے دی آ لوڑ تے میں بوٹ لیاؤنے آ، میں لسن، میں پیسے اوہناں کول۔
بہتیاں گلاں کر، تیرے کھچاں زور توں پٹ لے۔
کیہدیاں؟
تیریاں۔
میریاں کھچاں دے زور نہ چیک کرو، جدوں آہ لسن ساری پنڈ گئی سر تے، کھچاں نے کھڑنی آ۔
چل جا، جا۔
ویکھی جایو کدھر نوں۔ تہانوں دستا جے۔
میں وی تیل لایا ڈانگ نوں۔
کیہنوں؟
میں۔
تہاڈی ڈانگ اوداں پئی رہ جانی۔ تسیں ڈانگ پھل جانی، تیل زیادہ نہ لاؤ، ڈانگ دا فائدہ نہیں کوئی۔ ایہہ تیل نہ منگا لیو، اوہ تیل سگوں سر چ لاؤ۔
کوڑا تیل ملی دا سویرے اٹھ کے۔
چھڈ دو تسیں گل، ویکھی جاؤ کدھر نوں جاندا اے۔
تیرے ڈنڈا لا۔
میں نا لانگھا مار، تہاڈے سامنے لانگھا مارن لگا جے، ویکھیو جاندا۔
میری زیادہ پرکھ نہ کر۔
ایہہ پرکھ کی؟ کی پرکھ کی؟ تسیں کی گولی چلا دو گے؟
گولی توں ڈانگ ای بڑی ودھیا۔
میں تے ایہہ ڈانگاں ڈونگاں دے ڈراوے مینوں پھوکے نہیں، میں نہیں جے ڈردا۔ ایہہ جانا جے لسن، میں بندے لیا کے۔
جے پاور پوڑی ہن گلاں۔
اسیں پنجاں بندیاں دی ਟੀਮ جے، جتھے مرضی زور لا لیو، لسن گیا جے۔ ایہہ ویکھ لو لسن ہنے ویکھنا، درشن ایہدے کرنے تے کر لو، ایہہ تہانوں نہیں جے لبھنا۔
توں لے آ۔
ہیں؟
لیا ਟੀਮ نوں لیا۔
ہس کے کی مینوں چیلنج؟
ٹੀم لیا۔
ہس کے چیلنج نہ کرو۔ ایہہ گیا جے لسن، میں کہیا ویکھنا تے ویکھ لو۔
تیری ਟੀਮ نوں راہ لبھ جو بھجے نوں پئی۔
کیہنوں؟ ایہہ گیا جے، ایہہ لسن گیا جے، میں تینوں دستی گل۔ میں کہیا لسن ویکھنا تے ویکھ لو۔
میں فدو فدو
لسن دے دیدار کرنے تے کر لو، ایہہ لاسٹ ڈیٹ جے۔
کوئی نہیں، ویکھی۔
ایہہ آؤن والی ڈیٹ چ لسن لبھ جوگا نا ایتھے۔ ایہہ جے اوداں دو چار واری پٹ کے دو چار بھوکاں رکھنیاں تے رکھ لو۔ ایہہ گیا جے سیمپل۔
توں ہن جانا کیہڑا دوجا جانا توں؟
کی، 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 کی؟ ہاں، تے ڈراوا، ڈرے کوئی، ڈرا۔ میں ایہہ ڈھیماں ਢੂਮਾਂ توں نہیں میں ڈردا۔ میں بمب توں نہیں ڈردا، ڈھیماں ماندا۔